ਭਾਬੀ ਮੈਨੂੰ ਅੱਖ ਮਾਰਦਾ ਮੁੰਡਾ ਸਾਹਮਣੇ ਹਵੇਲੀ ਵਾਲਾ, ਮਹਾਂ ਜੀ ਦੂਆ ਵੀ ਹੈਗਾ, ਭਾਬੀ ਮੇਰਾ ਦਿਲ ਧੜਕੇ ਪਹਿਲੀ ਵਾਰ ਚੱਲੀ ਮਕਲਾਵੇ।
ਹੂੰ। ਹੂੰ।
ਫਿਰ ਉਹ ਕਹਿੰਦਾ, ਫਿਰ ਉਹਨੇ ਇੱਕ ਬਿੜਵਾਲ ਦੀ ਕੁੜੀ ਸਾਡੇ ਸੁਨਹਿਰਾਂ ਦੀ ਉੱਥੇ ਵਿਆਹੀ ਸੀ ਮੇਰੇ ਕੋਟਲੇ, ਉਹ ਉਹਨਾਂ ਦੇ ਪਿੰਡ ਲੱਗੀ ਹੋਈ ਸੀ। ਫਿਰ ਬਾਰਾਂ ਹਜ਼ਾਰ ਰੁਪਈਆ ਉਹਦੇ ਰਾਹੀਂ ਭੇਜਿਆ ਮੈਨੂੰ।
ਅੱਛਾ।
ਫਿਰ ਮੈਂ ਇੱਥੋਂ ਬਿੜਵਾਲ ਤੋਂ ਕੁੜੀ ਆਈ, ਉਹਨੇ ਫੋਨ ਕਰਿਆ, ਫਿਰ ਉੱਥੋਂ ਲਿਆਂਦਾ।
ਹੂੰ।
ਫਿਰ ਉਹਨੂੰ ਦਸ ਕੈਸਟਾਂ ਭਰ ਕੇ ਦੇ ਦਿੱਤੀਆਂ।
ਹੂੰ।
ਚਲ ਫਿਰ ਮੈਨੂੰ ਕਹਿੰਦਾ ਹੁਣ ਵੀਹ ਹਜ਼ਾਰ ਰੁਪਈਆ ਕਹਿੰਦਾ ਉੱਥੋਂ ਫੜ ਕੇ ਲਿਆ ਪਿੰਡੋਂ, ਫਿਰ ਮੇਰੇ ਵਾਸਤੇ ਰਿਕਾਰਡ ਵੀ ਇਕੱਠੇ ਕਰ।
ਹੂੰ। ਹੂੰ।
ਫਿਰ ਉਹ ਰਿਕਾਰਡ ਇਕੱਠੇ ਕਰੇ।
ਹੂੰ।
ਫਿਰ ਮੈਨੂੰ ਆਹ ਸੈੱਟ ਦਿੱਤਾ ਉਹਨੇ ਲੈ ਕੇ, ਆਹ ਬੜਾ ਚਾਰ ਸੌ ਇੱਧਰ ਚਾਰ ਸੌ ਵਾਟ ਦਾ ਸੈੱਟ ਪਿਆ, ਦੋ ਬਕਸੇ ਆ ਬੜੇ।
ਉਹ ਜਿਹੜਾ ਹਾਂਜੀ ਹਾਂਜੀ। ਅੱਛਾ।
ਹਾਂ, ਕਹਿੰਦਾ ਵੀ ਤੂੰ ਦੂਰ ਤੱਕ ਜਾਂਦਾ ਵਧੀਆ ਚਲਾ ਕਹਿੰਦਾ।
ਜਦੋਂ ਅਮਰਚੰਦ ਸਿੰਘ ਚਮਕੀਲੇ ਦੀ ਜਿੱਦਣ ਡੈਥ ਹੁੰਦੀ ਹੈ, ਉਦੋਂ ਤੁਹਾਡਾ ਕਿਤੇ ਸਪੀਕਰ ਚੱਲ ਰਿਹਾ ਸੀ ਜਾਂ ਉਦੋਂ ਵਿਹਲੇ ਬੈਠੇ ਸੋ?
ਹੂੰ। ਉਹਦੇ ਮੇਰਾ ਚੱਲ ਰਿਹਾ ਸੀ ਬੌੜੀ ਜੀ, ਬੜੀਆਂ ਬੜੀਆਂ ਬੌੜਾਂ।
ਬੌੜਾ ਆੜ ਨਾਭੇ ਦੇ ਨਾਲ?
ਹਾਂ।
ਅੱਛਾ, ਬੌੜਾ ਕਲਾਂ।
ਹਾਂ ਨਾ, ਜਿਹੜੀਆਂ ਬੜੀਆਂ ਬੌੜਾਂ ਨੇ, ਹਾਂ ਉੱਥੇ ਚੱਲ ਰਿਹਾ ਸੀ ਸਪੀਕਰ ਤੀਏ ਜੇ ਪਹਿਰ।
ਬੌਡੀਆਂ ਬੌੜਾ, ਹਾਂਜੀ ਹਾਂ। ਹੂੰ।
ਜਦ ਉੱਥੇ ਉਹ ਹੋ ਗਿਆ, ਕਹਿੰਦੇ ਵੀ ਰੱਖਣਾ ਇੱਕ ਦਿਨ ਹੋਰ ਰੱਖਣਾ ਦੀ, ਜਦ ਤਾਂ ਚੌ ਹੁੰਦੇ ਤੇ ਉਹਨਾਂ ਨੇ ਫਿਰ ਟੈਲੀਵਿਜ਼ਨ 'ਚ ਆ ਗਿਆ ਇਹਦਾ ਚਮਕੀਲੇ ਦਾ।
ਹੂੰ। ਹੂੰ। ਹੂੰ।
ਜਦ ਟੈਲੀਵਿਜ਼ਨ 'ਚ ਆਇਆ ਫਿਰ ਉਹ ਕਹਿੰਦੇ ਵੀ ਬੰਦ ਕਰ ਦਿਓ ਵੀ ਆਹ ਚਮਕੀਲਾ ਮਾਰਤਾ।
ਹੂੰ।
ਉਹਦੇ ਕਰਕੇ ਨਹੀਂ ਫਿਰ ਇੱਕ ਦਿਹਾੜੀ ਮੇਰੀ ਉੱਥੇ ਹੋਰ ਚੱਲਣਾ ਸੀ ਰੇਡੀਓ।
ਠੀਕ ਹੈ।
ਹਾਂ, ਜਾਣੀ ਵਿੱਚ ਵਿੱਚ ਤਾਂ ਲੋਕਾਂ ਨੇ ਟੇਪਾਂ ਵੀ ਸਿੱਟਤੀਆਂ ਤੇ ਇੰਨੇ ਲੋਕ ਉਹ ਤੇ ਇਹਦੇ ਜਿਹੜੇ ਜ਼ਿਆਦਾ ਮੰਨਦੇ ਤੇ ਕੋਈ ਸਾਨੂੰ ਬਾਅਦ ਚ ਮਿਲਦੇ ਰਹੇ।
ਹੂੰ।
ਕੁੜੀ ਲੈ ਕੇ ਮਾਮਾ ਲਿਆਉਂਦਾ ਹੁੰਦਾ ਸੀ ਕੁੜੀ ਨੂੰ, ਜਾਂ ਮਾਮਾ ਜੇ ਕੀ ਉਹਨਾਂ ਦੀ ਲਵੇ ਆ ਗਿਆ, ਉਹਨੇ ਰਿਕਾਰਡ ਲਾਤਾ, ਹੱਥ ਘੁੱਟ ਕੇ ਗੱਡੀ ਨੂੰ ਬਾਹਰ ਹੁੰਦੀ ਜਾਵੇ ਉਤਲੇ ਮੈਨੂੰ।
ਹੂੰ। ਹੂੰ।
ਫਿਰ ਉਹ ਪਰਜਾ ਪੱਤੇ, ਫਿਰ ਉਹਨਾਂ ਨੇ ਗਧੇ ਕੁੱਟਣ ਵਾਲੇ ਡੰਡੇ ਲਿਆਂਦੇ, ਉਹਨਾਂ ਨਾਲ ਕਟਾਈ ਕਰੀ।
ਅੱਛਾ।
ਫਿਰ ਉਹ ਬੰਦਾ ਜਿਹੜਾ ਮੁੰਡੇ ਦਾ ਬਾਪ ਸੀ ਉਹ ਕਹਿੰਦਾ ਮੈਂ ਉਹਦੇ ਮੂੰਹ 'ਚ ਪਾਣੀ ਪਾਉਂਦਾ ਹੀ ਆਇਆ, ਪਰ ਮੁੜ ਕੇ ਰੇਡੂਆ ਛੱਡ ਗਿਆ। ਵੀ ਰਿਕਾਰਡ ਦਾ ਟਾਈਮ ਹੁੰਦਾ।
ਅੱਛਾ।
ਹੁਣ ਮੈਨੂੰ ਇੱਥੇ ਲੈ ਕੇ ਤੇ ਇੱਥੇ ਲੈ ਗਏ ਤੇ ਇੱਥੇ ਕਹਿੰਦੇ ਵੀ ਉਸ ਪੈਰ 'ਚ ਚਲਾਉਣਾ ਆਪਾਂ ਨੇ, ਦਿਖਾਉਣਾ।
ਹੂੰ।
ਜਦ ਅਸੀਂ ਉੱਥੋਂ ਜਦ ਅਸੀਂ ਕੁੜੀ ਵਿਦਾ ਕਰਨ ਲੱਗੇ, ਮੈਂ ਰਿਕਾਰਡ ਲਾਤਾ, ਆਹ ਲੈ ਮੈਂ ਸਾਂਭ ਕੁੰਜੀਆਂ ਧੀਆਂ ਘਰ ਚੱਲੀਆਂ ਸਰਦਾਰੀ। ਉਹ ਛੇ ਸੌ ਰੁਪਈਆ ਮੈਨੂੰ ਕੁੜੀ ਵਾਲੇ ਦੇ ਗਏ। ਜੇ ਆਪਾਂ ਉੱਥੇ ਉਹ ਗਲਤ ਗੀਤ ਲਾਵਾਂਗੇ ਉਹ ਆਪਾਂ ਨੂੰ ਜੱਚਦਾ।
ਹੂੰ।
ਮਰੇ ਤੋਂ ਬਾਅਦ ਗੌਲ ਆਇਆ ਸੀ ਇਹ, ਉੱਥੇ ਆਪਾਂ ਰਿਕਾਰਡ ਕਰ ਲਈ ਸੀ।
ਅੱਛਾ। ਅਮਰ ਸਿੰਘ ਚਮਕੀਲੇ ਦੇ ਮੌਤ ਤੋਂ ਬਾਅਦ ਭਗਵੰਤ ਮਾਨ ਆਏ ਅਗੌਲ ਪਿੰਡ।
ਹਾਂ। ਹਾਂ ਹਾਂ, ਕਈ ਆਏ ਤੇ।
ਠੀਕ ਹੈ, ਤੇ ਉੱਥੇ ਹੋਰ ਕਿਹੜੇ ਕਿਹੜੇ ਆਏ ਸਨ?
ਹਾਂ, ਇਹ ਕੁਲਦੀਪ ਮਾਣਕ ਤੀ, ਫਿਰ ਇਹ ਤੀ ਨਿੰਦਰ ਬੀਬਾ, ਕਰਮਜੀਤ ਧੂਰੀ।
ਹੂੰ। ਜੀ। ਅੱਛਾ।
ਹਾਂ, ਇੱਕ ਪਟਿਆਲੇ ਦਾ ਤੀ ਜਾਂ ਗਾਇਕ ਜਾਂ ਨਵਾਂ ਉੱਠਿਆ ਤੀ ਇੱਕ ਉਹ ਤੀ, ਇੱਕ ਰਣਜੀਤ ਮਣੀ, ਇਹ ਆਏ ਹੋਏ ਤੇ ਉੱਥੇ।
ਹਾਂ। ਠੀਕ ਹੈ। ਠੀਕ ਹੈ। ਤੇ ਉੱਥੇ ਭਗਵੰਤ ਮਾਨ ਜੀ ਨੇ ਜਿਹੜਾ ਗਾਇਆ ਬੋਲਿਆ, ਉਹ ਤੁਸੀਂ ਟੇਪ ਰਿਕਾਰਡ ਤੇ ਰਿਕਾਰਡਿੰਗ ਕਰ ਲਈ?
ਹੂੰ। ਹਾਂ, ਉਹ ਰਿਕਾਰਡਿੰਗ ਕਰ ਲਈ ਤੀ ਮੈਂ।
ਉਹ ਤੁਹਾਡੇ ਕੋਲ ਰੀਲ ਪਈ ਹੈ?
ਹਾਂ।
ਤੇ ਆਪਾਂ ਵੀ ਮੁੱਖ ਮੰਤਰੀ ਸਾਹਿਬ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਜੇ ਸੁਣ ਰਹੇ ਨੇ ਨਾਭੇ ਵਾਲੇ ਗੁਰਦੇਵ ਸਿੰਘ ਦੇਵ ਮਾਨ, ਦੇਵਮਾਨ ਵੀ ਬੰਦਾ ਘੈਂਟ ਹੈ ਵੈਸੇ, ਫੱਕਰ ਬੰਦਾ ਹੈ।
ਹਾਂਜੀ, ਉਹ ਉਹ ਵੀ ਮਿਲਿਆ ਜੀ, ਹਾਂ ਸਾਨੂੰ।
ਹਾਂ, ਤੇ ਉਹਨਾਂ ਨੂੰ ਵੀ ਅਸੀਂ ਕਹਿਣਾ ਚਾਹਾਂਗੇ, ਇਹਨਾਂ ਦੇ ਕੋਲੇ ਅਥਾਹ ਖਜ਼ਾਨਾ ਹੈ, ਹਜ਼ਾਰਾਂ ਤਵੇ ਪਏ ਨੇ, ਇੱਕ ਸੌ ਪੰਦਰਾਂ ਸਾਲ ਤੱਕ ਪੁਰਾਣੇ ਤਵੇ ਤੇ ਸੌ ਸਾਲ ਦੇ ਲਗਭਗ ਪੁਰਾਣੀਆਂ ਮਸ਼ੀਨਾਂ ਪਈਆਂ ਨੇ ਜਿਨ੍ਹਾਂ ਤੇ ਇਹ ਤਵੇ ਚੱਲਦੇ ਨੇ, ਇਹ ਵਾਲੀ ਮਸ਼ੀਨ ਹੈ।
ਹੂੰ।
ਤੇ ਅਸੀਂ ਉਹਨਾਂ ਨੂੰ ਬੇਨਤੀ ਜ਼ਰੂਰ ਕਰਾਂਗੇ ਕਿ ਜਿਹੜੇ ਸਰਮਾਇਆ ਸੰਭਾਲੀ ਬੈਠੇ ਨੇ, ਇਨ ਇਸ ਸਰਮਾਏ ਨੂੰ ਵੀ ਸੰਭਾਲਿਆ ਜਾਵੇ। ਅੱਜ ਭੀਮ ਜਿਹਦੇ ਕੋਲੇ ਕਹਿ ਲਈਏ ਤਾਂ ਕਰੋੜਾਂ ਦੀ ਲਗਭਗ ਕੀਮਤ ਦਾ ਇੱਥੇ ਖਜ਼ਾਨਾ ਪਿਆ, ਪਰ ਆਪ ਉਹ ਰੋਟੀ ਤੋਂ ਆਵਾਜ਼ਾਰ ਨੇ ਬਹੁਤ ਹੀ ਜ਼ਿਆਦਾ। ਘਰ ਰੋਟੀ ਕਿਸ ਤਰ੍ਹਾਂ ਪੱਕਦੀ, ਕਿਸ ਤਰ੍ਹਾਂ ਦੇ ਹਾਲਾਤ, ਮਤਲਬ ਘਰ ਦੇ ਜਿਹੜੇ ਨੇ ਛੱਤਾਂ ਜਿਹੜੀਆਂ ਨੇ ਬਿਆਨ ਕਰ ਰਹੀਆਂ ਨੇ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ। ਕਿਤੇ ਨਾ ਕਿਤੇ ਦੁੱਖ ਜ਼ਰੂਰ ਹੁੰਦਾ ਜਦੋਂ ਇਸ ਤਰ੍ਹਾਂ ਦਾ ਜਿਹੜੇ ਹੀਰੇ ਨੇ ਉਹਨਾਂ ਨੂੰ ਸੰਭਾਲਿਆ ਨਹੀਂ ਜਾਂਦਾ ਜਾਂ ਉਹ ਗੁਰਬਤ ਦੇ ਵਿੱਚ ਆਪਣੀ ਜ਼ਿੰਦਗੀ ਕੱਟ ਰਹੇ ਹੁੰਦੇ ਨੇ। ਤੇ ਭੀਮ ਜੀ, ਅੱਜ ਜਦੋਂ ਤੁਸੀਂ ਸਪੀਕਰ ਲੈ ਕੇ, ਹੁਣ ਤੁਸੀਂ ਆਪ ਸਾਨੂੰ ਇੰਟਰਵਿਊ ਤੋਂ ਪਹਿਲਾਂ ਦੱਸਿਆ ਵੀ ਹੁਣ ਲੋਕ ਬਹੁਤ ਸੱਦਣ ਲੱਗ ਗਏ ਨੇ ਤੁਹਾਨੂੰ, ਤੁਸੀਂ ਕਿੰਨੀ ਕਿੰਨੀ ਕੁ ਦੂਰ ਜਾਂਦੇ ਹੋ, ਪੈਸੇ ਕਿੰਨੇ ਕੁ ਲੈਂਦੇ ਹੋ?
ਹਾਂ ਜੀ ਹਾਂ। ਉਹ ਪਹਿਲਾਂ ਤਾਂ ਜੀ ਪੈਸੇ ਘੱਟ ਤੇ, ਹੁਣ ਤਾਂ ਮੈਂ ਤਿੰਨ ਹਜ਼ਾਰ ਰੁਪਈਆ ਲੈਂਦਾ ਦਿਹਾੜੀ ਦਾ।
ਠੀਕ ਹੈ।
ਹਾਂ, ਹੁਣ ਮੈਂ ਲੁਧਿਆਣੇ ਤੋਂ ਪਰਾਂ ਲਾ ਕੇ ਆਇਆ ਇੱਕ ਕੁੜੀ ਦੇ ਵਿਆਹ 'ਚ, ਨਾਲ ਤਾਂ ਮੈਨੂੰ ਸੂਟ ਦਿੱਤਾ ਮੈਨੂੰ, ਨਾਲੇ ਘਰਦਿਆਂ ਨੂੰ।
ਹਾਂ।
ਨੌ ਹਜ਼ਾਰ ਰੁਪਈਆ ਮੇਰਾ ਸੀ ਤਿੰਨ ਦਿਨ ਦਾ।
ਹੂੰ।
ਅੱਛਾ, ਪੰਜ ਸੌ ਰੁਪਈਆ ਸੂਟ 'ਤੇ ਧਰ ਕੇ ਦਿੱਤਾ। ਇਹ
ਅੱਛਾ, ਤੁਹਾਨੂੰ ਕੁੜੀ ਦੇ ਵਿਆਹ ਤੇ ਬੁਲਾਇਆ ਤਵੇ?
ਕੁੜੀ ਕੁੜੀ ਦੇ ਵਿਆਹ 'ਚ ਜੀ, ਹਾਂ, ਕੁੜੀ ਦੇ ਵਿਆਹ 'ਤੇ ਮੈਂ ਤਿੰਨ ਲਾਇਆ, ਚਾਰ ਲਾ ਕੇ ਆਇਆ ਜੀ, ਇੱਕ ਪਟਿਆਲੇ ਵੀ ਲਾ ਕੇ ਆਇਆ ਸੀ।
ਅੱਛਾ ਜੀ।
ਹਾਂ। ਹੂੰ
ਫਿਰ ਜਦੋਂ ਇਸ ਤਰ੍ਹਾਂ ਲੋਕ ਹੁਣ ਬੁਲਾਉਣ ਲੱਗੇ ਨੇ ਤੁਹਾਨੂੰ, ਤੁਹਾਡਾ ਹੌਸਲਾ ਵੱਧਦਾ, ਘਰ ਦਾ ਮਾੜਾ ਮੋਟਾ ਤੁਹਾਡਾ ਗੁਜ਼ਾਰਾ ਠੀਕ ਹੁੰਦਾ, ਫਰਕ ਪੈਂਦਾ ਜੀ?
ਹੂੰ। ਹਾਂ ਜੀ ਹਾਂ, ਇਹਦੇ ਕਰਕੇ ਕੁਛ ਇੱਕ ਬੰਦਾ ਬਾਹਰ ਵਿਚਾਰਾ ਕੈਨੇਡਾ ਉਹ ਸੀ, ਮੈਂ ਮੇਰਾ ਨੰਬਰ ਦੇ ਦਿੱਤਾ ਸੀ ਉਹਨੂੰ ਕਿਸੇ ਨੇ ਪਟਿਆਲੇ ਤੋਂ।
ਜੀ। ਹੂੰ।
ਉਹ ਕਹਿੰਦਾ ਵੀ ਮੈਂ ਪਟਿਆਲੇ ਤੋਂ ਤੇਰਾ ਨੰਬਰ ਮਿਲਿਆ, ਵੀ ਤੇਰੇ ਕੋਲ ਪੁਰਾਣੇ ਰਿਕਾਰਡ ਨੇ। ਮੈਂ ਜਦ ਕੈਸਟਾਂ ਹੀ ਭਰਦਾ ਹੁੰਦਾ ਸੀ।
ਹੂੰ।
ਉਹ ਆ ਕੇ ਮੈਨੂੰ ਫਿਰ ਕਹਿੰਦਾ ਵੀ ਤੇਰੇ ਕੋਲ ਪੁਰਾਣੇ ਰਿਕਾਰਡ ਨੇ, ਵੀ ਰਿਕਾਰਡ ਦੱਸ। ਮੈਂ ਕਿਹਾ ਜੀ ਰਿਕਾਰਡ ਮੇਰੇ ਕੋਲ ਪੁਰਾਣੇ, ਤੁਸੀਂ ਰਿਕਾਰਡ ਦਾ ਨਾਂ ਲਓ ਕਿਸੇ ਦਾ, ਮੈਂ ਤਾਂ ਅਨਪੜ੍ਹ ਹਾਂ, ਤੁਹਾਨੂੰ ਜਦੇ ਦੱਸ ਦੂੰ।
ਹੂੰ। ਹੂੰ।
ਉਹ ਫਿਰ ਉਹਨਾਂ ਨੇ ਨਾਂ ਲਿਆ ਕਿ ਗਾਉਣ ਵਾਲੀ ਦਾ ਰਿਕਾਰਡ ਹੈ, ਭਾਬੀ ਮੈਨੂੰ ਅੱਖ ਮਾਰਦਾ ਮੁੰਡਾ ਸਾਹਮਣੇ ਹਵੇਲੀ ਵਾਲਾ। ਮੈਂ ਕਿਹਾ ਜੀ ਹੈਗਾ।
ਕਿਹੜਾ ਗੀਤ ਫਿਰ ਬੋਲਿਓ?
ਭਾਬੀ ਮੈਨੂੰ ਅੱਖ ਮਾਰਦਾ ਮੁੰਡਾ ਸਾਹਮਣੇ ਹਵੇਲੀ ਵਾਲਾ।
ਹੂੰ।
ਮੈਂ ਕਿਹਾ ਜੀ ਦੂਆ ਵੀ ਹੈਗਾ, ਭਾਬੀ ਮੇਰਾ ਦਿਲ ਧੜਕੇ ਪਹਿਲੀ ਵਾਰ ਚੱਲੀ ਮਕਲਾਵੇ।
ਹੂੰ।
ਫਿਰ ਉਹ ਕਹਿੰਦਾ, ਫਿਰ ਉਹਨੇ ਇੱਕ ਬਿੜਵਾਲ ਦੀ ਕੁੜੀ ਸਾਡੇ ਸੁਨਹਿਰਾਂ ਦੀ ਉੱਥੇ ਵਿਆਹੀ ਸੀ ਮੇਰੇ ਕੋਟਲੇ, ਉਹ ਉਹਨਾਂ ਦੇ ਪਿੰਡ ਲੱਗੀ ਹੋਈ ਸੀ। ਫਿਰ ਬਾਰਾਂ ਹਜ਼ਾਰ ਰੁਪਈਆ ਉਹਦੇ ਰਾਹੀਂ ਭੇਜਿਆ ਮੈਨੂੰ।
ਅੱਛਾ।
ਫਿਰ ਮੈਂ ਇੱਥੋਂ ਬਿੜਵਾਲ ਤੋਂ ਕੁੜੀ ਆਈ, ਉਹਨੇ ਫੋਨ ਕਰਿਆ, ਫਿਰ ਇੱਥੋਂ ਲਿਆਂਦਾ।
ਹੂੰ।
ਫਿਰ ਉਹਨੂੰ ਦਸ ਕੈਸਟਾਂ ਭਰ ਕੇ ਦੇ ਦਿੱਤੀਆਂ।
ਹੂੰ।
ਚੱਲ ਫਿਰ ਮੈਨੂੰ ਕਹਿੰਦਾ ਹੁਣ ਵੀਹ ਹਜ਼ਾਰ ਰੁਪਈਆ ਕਹਿੰਦਾ ਉੱਥੋਂ ਫੜ ਕੇ ਲਿਆ ਪਿੰਡੋਂ, ਫਿਰ ਮੇਰੇ ਵਾਸਤੇ ਰਿਕਾਰਡ ਵੀ ਇਕੱਠੇ ਕਰ।
ਹੂੰ। ਹੂੰ।
ਫਿਰ ਉਹਨੂੰ ਰਿਕਾਰਡ ਇਕੱਠੇ ਕਰੇ।
ਹੂੰ।
ਫਿਰ ਮੈਨੂੰ ਆਹ ਸੈੱਟ ਦਿੱਤਾ ਉਹਨੇ ਲੈ ਕੇ, ਆਹ ਬੜਾ ਚਾਰ ਸੌ ਵਾ ਇੱਧਰ ਚਾਰ ਸੌ ਵਾਟ ਦਾ ਸੈੱਟ ਪਿਆ, ਦੋ ਬਕਸੇ ਆ ਬੜੇ।
ਉਹ ਜਿਹੜਾ, ਹਾਂਜੀ ਹਾਂਜੀ। ਅੱਛਾ,
ਹਾਂ, ਕਹਿੰਦਾ ਵੀ ਤੂੰ ਦੂਰ ਤੱਕ ਜਾਂਦਾ ਵਧੀਆ ਚਲਾ ਕਹਿੰਦਾ।
ਠੀਕ ਹੈ।
ਹੁਣ ਉਹ ਬੰਦੇ ਵੀ ਬਾਹਰੋਂ ਤਾਂ ਥੋੜ੍ਹੀ ਜਿਹੀ ਬੰਦੇ ਕਰਦੇ ਨੇ ਜਿਹੜੀ ਲਵੇ ਲਾਉਣੇ, ਪਿੰਡ ਦੇ ਨਹੀਂ ਕਰਦਾ ਕੋਈ।
ਠੀਕ ਹੈ। ਨਹੀਂ ਅੰਕਲ ਜੀ, ਪਰ ਫਿਰ ਵੀ ਆਪਣੇ ਆਪ 'ਚ ਬੜੀ ਵੱਡੀ ਗੱਲ ਹੈ ਕਿ ਤੁਹਾਨੂੰ ਲੋਕ ਪਿਆਰ ਦੇਣ ਲੱਗੇ ਨੇ।
ਹੂੰ ਹੂੰ ਹਾਂ, ਪਿਆਰ ਬਹੁਤ ਭਾਈ।
ਤੁਹਾਡਾ ਫੋਨ ਨੰਬਰ ਦੇ ਦਈਏ ਉੱਪਰ ਆ ਵੀਡੀਓ ਤੇ ਸਕਰੀਨ ਤੇ?
ਹਾਂ, ਦੇ ਦਿਓ ਜੀ ਫੋਨ, ਫੋਨ ਨੰਬਰ ਤਾਂ ਸਮਾਂ ਜ਼ਿਆਦਾ ਠੀਕ ਹੈ।
ਠੀਕ ਹੈ, ਠੀਕ ਠੀਕ ਹੈ ਨਾ ਜ਼ਿਆਦਾ?
ਹਾਂ,
ਤੇ ਜੇ ਅਸੀਂ ਕਿਤੇ ਇੰਟਰਵਿਊ ਵਾਸਤੇ ਮੁੜ ਕੇ ਫੋਨ ਕਰੀਏ ਤੇ ਬਾਪੂ ਫੋਨ ਨਾ ਚੁੱਕੇ ਫੇਰ, ਜੇ ਸਾਡੇ ਵਾਲਾ ਨਾ ਚੱਕੇ।
ਨਹੀਂ ਜੀ, ਐਂ ਤਾਂ ਐਂ ਤਾਂ ਕੋਈ ਉਹ ਨਹੀਂ ਜੀ, ਫੋਨ ਤਾਂ ਚਾਹੇ ਰਾਤ ਨੂੰ ਵੀ ਆ ਜਾਏ, ਮੈਂ ਬੰਦ ਨਹੀਂ ਕਰਦਾ।
ਅੱਛਾ, ਠੀਕ ਹੈ। ਬਹੁਤ ਨਹੀਂ, ਬਹੁਤ ਚਲੋ ਤੁਹਾਡੇ ਨਾਲ ਹਾਸਾ ਠੱਠਾ ਕਰਕੇ ਵੀ ਚੰਗਾ ਲੱਗਿਆ।
ਹਾਂ।
ਜਦੋਂ ਅਮਰਚੰਦ ਸਿੰਘ ਚਮਕੀਲੇ ਦੀ ਜਿੱਦਣ ਡੈਥ ਹੁੰਦੀ ਹੈ, ਉਦੋਂ ਤੁਹਾਡਾ ਕਿਤੇ ਸਪੀਕਰ ਚੱਲ ਰਿਹਾ ਸੀ ਜਾਂ ਉਦੋਂ ਵਿਹਲੇ ਬੈਠੇ ਸੋ?
ਹੂੰ ਉਦੋਂ ਮੇਰਾ ਚੱਲ ਰਿਹਾ ਸੀ ਬੌੜੀ ਜੀ, ਬੜੀਆਂ ਬੜੀਆਂ ਬੌੜਾਂ।
ਬੌੜਾ ਆੜ ਨਾਭੇ ਦੇ ਨਾਲ?
ਹਾਂ ਹਾਂ, ਨਾ ਜਿਹੜੀਆਂ ਬੜੀਆਂ ਬੌੜਾਂ ਨੇ, ਹਾਂ, ਉੱਥੇ ਚੱਲ ਰਿਹਾ ਸੀ ਸਪੀਕਰ ਤੀਏ ਜੇ ਪਹਿਰ।
ਅੱਛਾ, ਬੌੜਾ ਕਲਾਂ, ਬੌਡੀਆਂ ਬੌੜਾ। ਹਾਂ ਜੀ, ਹਾਂ। ਹੂੰ
ਜਦ ਉੱਥੇ ਉਹ ਹੋ ਗਿਆ, ਕਹਿੰਦੇ ਵੀ ਰੱਖਣਾ ਇੱਕ ਦਿਨ ਹੋਰ ਰੱਖਣਾ ਦੀ, ਜਦ ਤਾਂ ਚੌ ਹੁੰਦੇ ਤੇ ਉਹਨਾਂ ਨੇ ਫਿਰ ਟੈਲੀਵਿਜ਼ਨ 'ਚ ਆ ਗਿਆ ਦਾ ਚਮਕੀਲੇ ਦਾ।
ਹੂੰ ਹੂੰ ਹੂੰ
ਜਦ ਟੈਲੀਵਿਜ਼ਨ 'ਚ ਆਇਆ ਫਿਰ ਉਹ ਕਹਿੰਦੇ ਵੀ ਬੰਦ ਕਰ ਦਿਓ ਵੀ ਆਹ ਚਮਕੀਲਾ ਮਾਰਤਾ।
ਹੂੰ
ਉਹਦੇ ਕਰਕੇ ਨਹੀਂ ਫਿਰ ਇੱਕ ਦਿਹਾੜੀ ਮੇਰੀ ਉੱਥੇ ਹੋਰ ਚੱਲਣਾ ਸੀ ਰੇਡੂਆ।
ਠੀਕ ਹੈ।
ਹਾਂ, ਜਾਣੀ ਵਿੱਚ ਵਿੱਚ ਤਾਂ ਲੋਕਾਂ ਨੇ ਟੇਪਾਂ ਵੀ ਸਿੱਟਤੀਆਂ ਤੇ ਇੰਨੇ ਲੋਕ ਉਹ ਤੇ ਤੇ ਜਿਹੜੇ ਜ਼ਿਆਦਾ ਮੰਨਦੇ ਤੇ ਕੋਈ ਸਾਨੂੰ ਬਾਅਦ 'ਚ ਮਿਲਦੇ ਰਹੇ ਨੇ ਨਾ, ਉਹ ਕਹਿੰਦੇ ਵੀ ਅਸੀਂ ਤਾਂ ਟੇਪ ਵੀ ਸਿੱਟਤੀ ਵੀ ਹੁਣ ਨਹੀਂ।
ਹੂੰ ਹੂੰ ਹੂੰ
ਇਹਨੇ ਇਹਦਾ ਦੁੱਖ ਤਾਂ ਬਹੁਤ ਜ਼ਿਆਦਾ ਮਨਾਇਆ ਨਾ ਲੋਕਾਂ ਨੇ।
ਹੂੰ ਹੂੰ ਮਤਲਬ ਕਹਿਣ ਦਾ ਇਹ ਹੈ ਕਿ ਜੇ ਉਹ ਉਹ ਲੱਚਰ ਗਾਉਂਦਾ ਸੀ ਚਮਕੀਲਾ, ਤਾਂ ਗਾਉਂਦੇ ਦੂਜੇ ਵੀ ਸਨ ਸਾਰੇ ਵੱਡੇ ਕਲਾਕਾਰ।
ਹਾਂ, ਹੂੰ ਦੂਜੇ ਤੋਂ ਉਦੋਂ ਜ਼ਿਆਦਾ ਹੀ ਗਾਉਂਦੇ ਤੇ।
ਅੱਛਾ,
ਹਾਂ, ਜੇ ਤੁਹਾਨੂੰ ਰਿਕਾਰਡ ਸੁਣਾਈਏ ਤੁਸੀਂ ਰਿਕਾਰਡ ਸੁਣ ਕੇ ਹੈਰਾਨ ਮੰਨ ਜਾਓ।
ਕਿਹੜੇ ਕਿਹੜੇ ਗਾਉਣ ਵਾਲੇ ਦਾ? ਚਲੋ ਗਾਉਣ ਵਾਲੇ ਦੇ ਨਾਮ ਦੱਸ ਦਿਓ।
ਹੁਣ ਇਹਦਾ ਉਹ ਦੀ ਤੁਹਾਨੂੰ ਇਹਦੇ ਦੱਸ ਦਿੰਦੇ ਹਾਂ, ਦਰਬਾਰ ਦਰਬਾਰਾ ਸਿੰਘ ਮੰਗਟ ਹੈ।
ਅੱਛਾ,
ਹਾਂ, ਉਹਦਾ ਰਿਕਾਰਡ ਹੈ। ਇੱਕ ਹੋਰ ਖਣੀ ਭਾਜਨ ਸਿੰਘ ਹੈ, ਕੀ ਉਹਦਾ ਨਾਮ ਹੈ, ਉਹ ਹੁਣ ਕਿਉਂ ਹੋ ਗਈ ਨਹੀਂ ਅੱਖ ਮਾਰ ਕੇ, ਉਹਨੇ ਇਹੋ ਜਿਹੇ ਰਿਕਾਰਡ ਜਾਣੀ ਜ਼ਿਆਦਾ ਲੈਕਚਰ ਦੇ।
ਹਾਂ, ਠੀਕ ਹੈ, ਠੀਕ ਹੈ
ਹਾਂ, ਵੇਖਣ ਗਾਉਂਦੇ ਤੇ ਲੋਕ ਸਾਰੇ ਗਾਉਂਦੇ ਤੇ ਜਾਣੀ ਕੋਈ ਇਹ ਦੂਏ ਲੋਟ ਨਹੀਂ ਸੀ, ਕੋਈ ਬੰਦਾ ਵੀ ਨਹੀਂ ਇਹ ਕਹਿ ਸਕਦਾ ਵੀ ਮੈਂ ਇਹੋ ਜਿਹਾ ਨਹੀਂ ਗਾਇਆ।
ਜੀ।
ਕਿਸੇ ਨੂੰ ਹੁਣ ਵੀ ਦੱਸ ਦਿੰਦੇ ਹਾਂ। ਇੱਕ ਹੋਰ ਬੰਦਾ ਇੱਕ ਆਪਣੇ ਰੇਡੂਆ ਚਲਾਉਂਦਾ ਸੀ ਬੰਦਾ, ਅੱਗੇ ਬੱਸ 'ਤੇ ਲਾ ਕੇ ਲੈ ਕੇ ਜਾਂਦੇ ਤੇ ਨਾ ਰੇਡੂਆ, ਉਹ ਲੈ ਕੇ ਗਏ ਲੈ ਗਏ ਇੱਥੋਂ ਸੋਹਲੀ ਤੋਂ ਹੀ ਗਏ ਹੋਏ ਤੇ ਆਪਣੇ ਭਾਰਤੋਂ ਕੋਲੇ ਪਿੰਡ ਹੈ, ਉੱਥੇ ਵਗ ਗਏ।
ਹੂੰ ਹੂੰ ਹੂੰ
ਅਤੇ ਉਹ ਕਹਿੰਦੇ ਵੀ ਅੱਗੇ ਕੁੜੀ ਨੂੰ ਬਿਠਾਉਂਦੇ ਹੁੰਦੇ ਤੇ ਖੇਸੀ ਜਿਹੀ ਬੰਨ੍ਹ ਕੇ, ਜਿਹੜੀ ਡਰਾਈਵਰ ਦੇ ਇੱਧਰ ਸੀਟ ਹੁੰਦੀ ਤੇ ਉਹ 'ਤੇ ਪ੍ਰਾਹੁਣੇ ਨਾਲ ਉੱਥੇ ਬਿਠਾ ਦਿੰਦੇ ਤੇ ਉਹ ਉਹਨੇ ਰੇਡੂਆ ਮੂਹਰੇ ਰੱਖ ਲਿਆ ਜਾਣ ਕੇ।
ਹੂੰ ਹੂੰ ਹੂੰ
ਉਹਨੂੰ ਕਹਿੰਦੇ ਵੀ ਪਿੱਛਾ ਕਰ ਲਾ, ਉਹਨੇ ਮੰਨਿਆ ਨਾ, ਕਹਿੰਦਾ ਮੈਂ ਨਹੀਂ ਪਿੱਛਾ ਕਰਦਾ। ਚਲੋ ਜਦੋਂ ਰੇਡੂਏ ਵਾਲੇ ਦੀ ਪੁੱਛ ਜਿਹੀ ਹੁੰਦੀ ਸੀ ਵੱਧ, ਉਹ ਚੱਲ ਉਹਨਾਂ ਨੇ ਕੀ ਕਰਿਆ, ਕਹਿੰਦੇ ਵੀ ਚੱਲ ਠੀਕ ਹੈ, ਨਹੀਂ ਕਰਦਾ, ਚੱਲ ਆਪਾਂ ਕੁੜੀ ਲਿਆਉਂਦੇ ਹਾਂ।
ਹੂੰ
ਉਹ ਜਦ ਕੁੜੀ ਲੈ ਕੇ ਮਾਮਾ ਲਿਆਉਂਦਾ ਹੁੰਦਾ ਸੀ ਕੁੜੀ ਨੂੰ, ਜਾਂ ਮਾਮਾ ਜੇ ਕੀ ਉਹਨਾਂ ਦੀ ਲਵੇ ਆ ਗਿਆ, ਉਹਨੇ ਰਿਕਾਰਡ ਲਾਤਾ, ਹੱਥ ਘੁੱਟ ਕੇ ਗੱਡੀ ਨੂੰ ਬਾਹਰ ਹੁੰਦੀ ਜਾਵੇ ਉਤਲੇ ਮਨੋਂ।
ਹੂੰ ਹੂੰ
ਫਿਰ ਉਹ ਪਰਜਾ ਪਾਤੇ, ਫਿਰ ਉਹਨਾਂ ਨੇ ਗਧੇ ਕੁੱਟਣ ਵਾਲੇ ਡੰਡੇ ਲਿਆਂਦੇ, ਉਹਨਾਂ ਨਾਲ ਕਟਾਈ ਕਰੀ।
ਅੱਛਾ।
ਫਿਰ ਉਹ ਬੰਦਾ ਜਿਹੜਾ ਮੁੰਡੇ ਦਾ ਬਾਪ ਸੀ, ਉਹ ਕਹਿੰਦਾ ਮੈਂ ਉਹਦੇ ਮੂੰਹ 'ਚ ਪਾਣੀ ਪਾਉਂਦਾ ਹੀ ਆਇਆ, ਪਰ ਮੁੜ ਕੇ ਰੇਡੂਆ ਛੱਡ ਗਿਆ।
ਵੀ ਰਿਕਾਰਡ ਦਾ ਟਾਈਮ ਹੁੰਦਾ। ਹੁਣ ਮੈਨੂੰ ਇੱਥੇ ਲੈ ਕੇ ਤੇ ਇੱਥੇ ਲੈ ਗਏ ਤੇ ਇੱਥੇ ਕਹਿੰਦੇ ਵੀ ਉਸ ਪੈਲਸ 'ਚ ਲਾਉਣਾ ਆਪਾਂ ਨੇ, ਦਿਖਾਉਣਾ।
ਹੂੰ
ਜਦ ਅਸੀਂ ਉੱਥੋਂ ਜਦ ਅਸੀਂ ਕੁੜੀ ਵਿਦਾ ਕਰਨ ਲੱਗੇ, ਮੈਂ ਰਿਕਾਰਡ ਲਾਤਾ, ਆਹ ਲੈ ਮੈਂ ਸਾਂਭ ਕੁੰਜੀਆਂ ਧੀਆਂ ਘਰ ਚੱਲੀਆਂ ਸਰਦਾਰੀ। ਉਹ ਛੇ ਸੌ ਰੁਪਈਆ ਮੈਨੂੰ ਕੁੜੀ ਵਾਲੇ ਦੇ ਗਏ। ਜੇ ਆਪਾਂ ਉੱਥੇ ਉਹ ਗਲਤ ਗੀਤ ਲਾਵਾਂਗੇ, ਉਹ ਆਪਾਂ ਨੂੰ ਜੱਚਦਾ ਨਾ।
ਹੂੰ
ਹਾਂ, ਔਰ ਇੱਕ ਬੰਦੇ ਨੂੰ ਐ ਨਹੀਂ ਟਾਈਮ ਦਾ ਨਹੀਂ ਪਤਾ ਵੀ ਕੀ ਟਾਈਮ ਹੈ।
ਹੂੰ ਜੀ, ਮਤਲਬ ਉਹ ਜਿਸ ਤਰ੍ਹਾਂ ਉਹਨਾਂ ਨੇ ਕੁੜੀ ਨੂੰ ਉਹ ਵਿਦਿਆ ਕਰ ਰਹੇ ਸਨ, ਮਾਂ-ਬਾਪ ਮਾਮਾ ਲੈ ਕੇ ਆ ਰਿਹਾ ਸੀ, ਤਾਂ ਜਿਹੜਾ ਸਪੀਕਰ ਵਾਲਾ ਸੀ, ਲਾਊਡ ਸਪੀਕਰ ਵਾਲਾ, ਉਹਨੇ ਗੀਤ ਗਲਤ ਲਾਤਾ, ਰੋਂਦੀ ਜਾਵੇਂ ਉਤਲੇ ਮਨੋਂ।
ਹੂੰ ਹਾਂ ਗਲਤ ਲਾਤਾ,
ਤਾਂ ਇਹ ਵਾਕਈ ਮਾੜੀ ਗੱਲ ਹੈ।
ਹਾਂ
ਜਦੋਂ ਇੱਕ ਸਮਾਂ ਹੁੰਦਾ ਹੈ ਤਾਂ ਤੁਹਾਡੇ ਨਾਲ ਕਦੀ ਕੁਝ ਗਲਤ ਤਾਂ ਨਹੀਂ ਹੋਇਆ ਕਦੇ?
ਹਾਂ, ਟਾਈਮ ਹੁੰਦਾ। ਨਾ, ਮੇਰੇ ਨਾਲ ਨਹੀਂ ਹੋਇਆ। ਹੋਰ ਤਾਂ ਵਿੱਚ ਵਿੱਚ ਕੁੱਟ ਖਾਧੀ ਆ ਬੰਦਿਆਂ ਨੇ, ਜਾਣ ਕੇ ਪੰਗੇ ਲੈ ਲੈਂਦੇ ਤੇ, ਪਰ ਮੇਰੇ ਨਾਲ ਨਹੀਂ ਕਦੇ ਇੱਕ ਕੋਈ ਹੋਇਆ।
ਹੂੰ ਠੀਕ ਹੈ।
ਹਾਂ, ਮੇਰਾ ਤਾਂ ਜਿਹੜੀ ਇਹ ਵੀ ਲੋਕ ਜ਼ਿਆਦਾ ਉਹ ਕਰਦੇ ਤੇ।
ਠੀਕ ਹੈ। ਸੋ ਤੁਹਾਡਾ ਸਤਿਕਾਰ ਕਰਦੇ ਨੇ।
ਹਾਂ, ਪ- ਬਸ ਇਹ ਗ- ਗਲਤ ਕੰਮ 'ਚ ਆਪਾਂ ਕਿਸੇ ਪਾਸੇ ਉਹ ਨਹੀਂ ਹੋਏ, ਦਾਖਲ ਨਹੀਂ ਹੋਏ ਕਿਸੇ ਪਾਸੇ ਵੀ।
ਹੂੰ ਹੂੰ
ਆਪਦਾ ਬਸ ਸ਼ੌਂਕ, ਰੇਡੀਓ ਦਾ ਸ਼ੌਂਕ ਸੀ, ਰਿਕਾਰਡ ਲਾਉਣ ਦਾ ਹੀ ਸ਼ੌਂਕ ਸੀ ਮੈਨੂੰ।
ਜੀ।
ਹਾਂ, ਐਂ ਤਾਂ ਹੋਰ ਸਾਡੇ ਇੱਕ ਗੱਡੀ ਵਾਲਾ ਬੰਦਾ ਸਾਡੇ ਪਿੰਡ ਦਾ ਹੀ ਸੀ, ਉਹਨੇ ਕੁੱਟ ਖਾ ਲਈ ਸੀ, ਨਾਲੇ ਮੈਂ ਉਹਨੂੰ ਰੋਕਿਆ ਵੀ, ਪਰ ਫਿਰ ਵੀ ਉਹ ਹਟਿਆ ਨਹੀਂ।
ਹੂੰ ਹੂੰ
ਹਾਂ, ਅਸੀਂ ਸਾਡੇ ਪਿੰਡੋਂ ਹੀ ਗਏ ਤੇ ਗਾਜੇਵਾਸ ਉੱਥੇ ਬਰਾਤ ਗਏ ਅਸੀਂ।
ਜੀ। ਹੂੰ।
ਉਹ ਡਰਾਈਵਰ ਉਹ ਕਾਰ ਲੈ ਕੇ ਗਿਆ ਸੀ ਤੇ ਰੇਡੂਆ ਉਹਨਾਂ ਨੇ ਗਾਹਾਂ ਨੰਦਾਂ ਤੇ ਆਪਦੇ ਹੀ ਲਾ ਲਿਆ, ਆਪਣਾ ਰੇਡੂਆ ਚੱਲਦਾ ਸੀ।
ਹੂੰ
ਉਹ ਦੋ ਮੁੰਡੇ ਪਿੰਡ ਦੇ ਚੜ੍ਹੇ, ਮੇਰੇ ਕੋਲ ਇੱਕ ਛੋਟਾ ਜਿਹਾ ਮੁੰਡਾ ਬੈਠਾ ਸੀ ਅਹ ਬਰਾਤ ਵਾਲਾ ਤਾਂ।
ਹੂੰ
ਚਲੋ ਚੜ੍ਹੇ ਵੀ ਰੇਡੂਆ ਦੇਖਣ ਆ ਗਏ ਉਹ ਵੀ ਰੇਡੂਆ ਕਿਵੇਂ ਚੱਲ ਰਿਹਾ।
ਹੂੰ
ਚਲ ਉਹ ਮੁੰਡਿਆਂ ਦੀ ਚਾ- ਮੁੰਡੇ ਦੀ ਇੱਕ ਦੀ ਚਾਚੀ ਪਾਉਂਦੀ ਸੀ ਐਂ ਕੱਪੜੇ।
ਹੂੰ
ਉਹ ਕਹਿੰਦਾ ਵੀ ਮੇਰੀ ਚਾਚੀ ਕੱਪੜੇ ਪਾਉਂਦੀ ਹੈ, ਕਹਿੰਦਾ ਕਹੋ ਵੀ ਰੇਡੀਓ ਵਾਲੇ ਕੋਲ ਖੜੇ ਨੇ। ਉਹ ਥੱਲੇ ਉਤਰ ਕੇ ਖੜ ਗਿਆ ਪੌੜੀ 'ਤੇ ਮਾੜਾ ਜਿਹਾ ਨੀਵਾਂ ਜਿਹਾ ਹੋ ਕੇ। ਉਹ ਚੜਿਆ ਆ ਇੱਧਰ ਉਹਦੀ ਮਾਸੀ ਦਾ ਘਰ ਸੀ ਲਵੇ।
ਹੂੰ
ਉਹ ਆ ਕੇ ਲੱਗ ਗਿਆ ਕਹਿਣ, ਕਹਿੰਦਾ ਵੀ ਰਿਕਾਰਡ ਲਾ ਦਿਓ। ਉਹਨੂੰ ਪਤਾ ਸੀ ਨਾ ਵੀ ਰਿਕਾਰਡ ਲਾਉਂਦਾ ਵੀ ਕੱਪੜੇ ਪਾਉਂਦੀ ਆ। ਹੁਣ ਆਪਾਂ ਨੂੰ ਤਾਂ ਉਹ ਬੰਦੇ ਤਾਂ ਪਿੰਡ ਦੇ ਖੜੇ ਨੇ, ਮੈਂ ਜੇ ਗਾਹਾਂ ਵਾਲੇ ਪਿੰਡ ਦਾ ਆਪਣੇ ਕੋਲ ਬੰਦਾ ਆ ਜਾਂਦਾ ਸੀ ਫੇਰ ਨਹੀਂ ਮੈਂ ਰਿਕਾਰਡ ਲਾਉਂਦਾ ਸੀ ਕੋਈ।
ਹੂੰ
ਉਹ ਤਾਂ ਆਪਣੇ ਬਰਾਤ ਵਾਲੇ ਜਿੰਨੇ ਮਰਜ਼ੀ ਹੋਣ, ਉਹਨਾਂ ਦਾ ਕੋਈ ਚੱਕਰ ਨਹੀਂ ਹੁੰਦਾ। ਉਹ ਫਿਰ ਮੈਂ ਉਹਨੂੰ ਜਾ ਕੇ ਬੜਾ ਰਿਕਾਰਡ ਲਾ- ਉਹ ਉਹ ਕਹਿੰਦੇ ਵੀ ਜਾਂ ਕੱਪੜੇ ਕਿਹਾ ਉਹਨੇ ਵੀ ਕੱਪੜੇ ਪਾਉਂਦੀ ਆ। ਉਹ ਕਹਿੰਦੇ ਮੈਨੂੰ ਕਹਿੰਦੇ ਵੀ ਬਾਈ ਬੰਦ ਕਰ ਦੇ ਰੇਡੀਓ। ਕਹਿੰਦਾ ਮੈਨੂੰ ਹੱਥ ਵੀ ਮਾਰਿਆ ਉਹਨੇ, ਹੱਥ ਤੋਂ ਸੁਣਿਆ ਨਹੀਂ ਕਿਉਂ ਦਾਰੂ ਪੀਤੀ ਹੋਈ ਸੀ। ਬਸ ਉਹ ਕਹਿੰਦਾ ਵੀ ਕੱਪੜੇ ਪਾਉਂਦੀ, ਉਹ ਕਹਿੰਦੇ ਠਹਿਰ ਜਾ ਪਵਾਉਣੇ ਕੱਪੜੇ, ਥੱਲੇ ਉਤਰ ਗਏ ਉਹ।
ਹੂੰ ਹੂੰ
ਉਹ ਫਿਰ ਅੰਦਰੋਂ ਨਿਕਲਿਆ ਨਾ। ਫਿਰ ਉਹ ਅੰਦਰੋਂ ਨਾ ਨਿਕਲਿਆ, ਫਿਰ ਉਹ ਕਹਿੰਦੇ ਵੀ ਅਸੀਂ ਕਹਿੰਦੇ ਕੁੱਟਾਂਗੇ ਇਹਨੂੰ।
ਹੂੰ
ਮਾਂ ਮੇਰਾ ਗੱਲ ਤਾਂ ਕੁਛ ਨਹੀਂ ਹੋਈ। ਕਹਿੰਦੇ ਗੱਲ ਤਾਂ ਕੁਛ ਨਹੀਂ, ਅਸੀਂ ਕਹਿੰਦੇ ਸਾਡਾ ਲਾਣਾ ਮਸ਼ਹੂਰ ਹੈ। ਉਹ ਕਹਿੰਦਾ ਵੀ ਥੱਲੇ ਉਤਰੋ, ਇਹਦੇ ਪਿੱਛੇ ਕੁੱਟਾਂਗੇ। ਮੁੰਡਾ ਕਹਿੰਦਾ ਕੋਈ ਗੱਲ ਨਹੀਂ।
ਹੂੰ
ਚਲ ਮੈਂ ਉਹਨੂੰ ਬੜਾ ਰਿਕਾਰਡ ਲਾ ਕੇ ਜਦ ਜਿਉਣਾ ਮੋੜ ਨਵਾਂ ਆਇਆ ਹੈ ਤੇ ਇਹਦਾ ਸੁੱਚਾ ਸੂਰਮਾ ਆਇਆ ਤੇ ਮਾਣਕ ਦਾ, ਇਹ ਲਾ ਕੇ ਮੈਂ ਚਲਿਆ ਗਿਆ ਲਵੇ। ਮਾਂ ਵੀ ਤੂੰ ਇਕੱਲਾ ਨਾ ਜਾਈਂ, ਤੈਨੂੰ ਕੁੱਟਣਗੇ।
ਹੂੰ
ਕਹਿੰਦਾ ਮੇਰੀ ਮਾਸੀ ਦੇ ਮੁੰਡੇ ਫੌਜੀ ਪੁਲਿਸ 'ਚ। ਮਾਂ ਤੂੰ ਗੱਲ ਨਾ ਕਰ ਵੀ ਰੱਬ ਨੇੜੇ ਘਸੁੰਨ ਨੇੜੇ।
ਹੂੰ
ਬਸ ਉਹਦੀ ਮਾਸੀ ਵੀ ਦੂਏ ਲੋਟੇ ਬੋਲੇ।
ਹੂੰ।
ਉਹ ਗੱਲ ਉਹਨਾਂ ਨੇ ਇਹੋ ਜਿਹਾ ਬਹਾਨਾ ਕਰਿਆ, ਜਦ ਨੰਦਾ ਤੋਂ ਆ ਕੇ ਦਾਰੂ ਦੂਰੂ ਪੀਣ ਲੱਗਦੇ ਨੇ, ਉਹ ਮੁੰਡੇ ਦਾ ਬਾਪ ਐਂ ਸੋਟੀ ਰੱਖੀ ਬੈਠਾ ਸੀ ਮੋਢੇ 'ਤੇ ਵਿਆਹ ਵਾਲੇ ਦਾ।
ਹੂੰ।
ਚਲੋ ਉਹਨਾਂ ਨੇ ਕੀ ਕਰਿਆ, ਦੋ ਖੜ੍ਹ ਕੇ ਗੱਡੀ ਕੋਲ ਆਏ, ਪਰਾਂ ਗੱਡੀ ਫਰਕ ਨਾਲ ਖੜ੍ਹੀ ਤੀ।
ਹੂੰ।
ਇੱਕ ਨੇ ਕਹਿਤਾ ਆ ਕੇ ਵੀ ਤੇਰੀ ਗੱਡੀ ਨੂੰ ਜਵਾਕ ਛੇੜਦੇ, ਜਵਾਕ ਤਾਂ ਦੇਖੇ ਨਹੀਂ ਵੀ ਜਵਾਕ ਬੰਦੇ ਖੜ੍ਹੇ ਨੇ।
ਹੂੰ।
ਜਦੇ ਭੱਜ ਲਿਆ ਉੱਕਣੇ, ਦਾਰੂ ਪੀਤੀ ਹੋਈ ਸੀ।
ਹੂੰ।
ਜਾ ਕੇ ਜਦੋਂ ਲਵੇ ਗਿਆ, ਜਦੋਂ ਉਹਨੇ ਸੋਟੀ ਖਿੱਚ ਲਈ ਮੋਢੇ ਤੋਂ, ਉਹਨਾਂ ਨੇ ਫੜ ਲਿਆ।
ਹੂੰ। ਹੂੰ।
ਜਦੋਂ ਉਹਨਾਂ ਨੇ ਕੁੱਟਿਆ, ਗੱਲਾਂ ਸੋਟੀਆਂ ਮਾਰੀਆਂ, ਘਰ ਨੂੰ ਲੈ ਗਏ ਉਹਨੂੰ ਕੁੱਟ ਕੇ।
ਜੀ।
ਵਿੱਚ ਇਹੋ ਜਿਹੇ ਵੀ ਉਹ ਹੁੰਦੇ ਸੀ ਵੀ ਜਾਣੀ ਆਪਦਾ ਅਸੂਲ ਨਹੀਂ ਨਾ ਹਰੇਕ ਬੰਦਾ ਰੱਖ ਸਕਦਾ ਜੀ।
ਜੀ ਜੀ। ਸੋ ਜੀ। ਜੀ ਜੀ।
ਹਾਂ।
ਸੋ ਇਹ ਸਨ ਭੀਮ ਲੁਬਾਣਾ, ਨੇੜੇ ਨਾਭਾ ਇਹਨਾਂ ਦਾ ਪਿੰਡ ਹੈ। ਤੇ ਜਦੋਂ ਵੀ ਤੁਸੀਂ ਕੋਈ ਖੁਸ਼ੀ ਦਾ ਪ੍ਰੋਗਰਾਮ ਹੈ ਤਾਂ ਇਹਨਾਂ ਨੂੰ ਜ਼ਰੂਰ ਇਹਨਾਂ ਦੀ ਮਦਦ ਵੀ ਕਰੋ, ਸੁਣੋ ਵੀ।
ਹੂੰ।
ਤੇ ਜੇ ਅਸੀਂ ਗਲਤ ਨਾ ਹੋਈਏ ਤਾਂ ਇਹਨਾਂ ਦਾ ਜਿਹੜਾ ਖਜ਼ਾਨਾ ਇਹਨਾਂ ਨੇ ਰੱਖਿਆ ਹੋਇਆ ਹੈ, ਜੇਕਰ ਕੋਈ ਵਿਆਹ ਦੇ ਵਿੱਚ ਆਪਣਾ ਇਹਨਾਂ ਦਾ ਸਮਾਨ ਮੰਗਵਾ ਕੇ ਉਹੀ ਦੇਖਣ ਲੱਗ ਜੇ, ਸ਼ਾਇਦ ਤਿੰਨ ਦਿਨ ਲੰਘ ਜਾਣਗੇ। ਤੇ ਅਸੀਂ ਇਹ ਵੀ ਸਾਨੂੰ ਯਕੀਨ ਹੈ ਕਿ ਕੋਈ ਬੰਦਾ ਅੱਕੇਗਾ ਨਹੀਂ ਉਹਨਾਂ ਨੂੰ ਵੇਖਦਾ ਵੇਖਦਾ, ਇੰਨੇ ਜ਼ਿਆਦਾ ਗੀਤ ਸੰਗੀਤ ਦਾ ਸਮਾਨ ਪਿਆ, ਹੈਰਾਨ ਰਹਿ ਜਾਓਗੇ ਵੀ ਕੀ ਕੁਝ ਸਾਂਭੀ ਫਿਰਦਾ ਭੀਮ ਲੁਬਾਣਾ। ਕੈਮਰਾਮੈਨ ਸੋਨੂ ਵਿਰਕ ਨਾਲ ਮੈਂ ਸਾਹਿਬ ਸਿੰਘ ਵਿਰਕ, ਨਾਭਾ। ਧੰਨਵਾਦ।